ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਘਰ ਦਾ ਕੰਮ ਚੱਲਦਾ, ਲਪਾਈ ਦਾ ਕੰਮ ਤੇ ਬਿਜਲੀ ਦਾ ਕੰਮ ਨਿਬੜ ਗਿਆ। ਆਹ ਦੇਖੋ, ਬਸ ਜਿਹੜਾ ਬਾਕੀ ਡੈਕੋਰੇਸ਼ਨ ਦੇ ਬਾਅਦ ਹੁਣ ਜਿਕਣਾ ਜਿਹੜੇ ਆਹ ਕੰਧ 'ਤੇ ਲੱਗਣੇ ਆ ਪਲੱਗ ਪਲੁੱਗ, ਬੱਲਬ ਬੁਲਬ, ਉਹ ਹਲੇ ਠਹਿਰ ਕੇ ਲਾਵਾਂਗੇ। ਅੰਦਰਲੀ ਫਿਟਿੰਗ ਤਾਂ ਆਪਣੀ ਸਾਰੀ ਹੋ ਗਈ। ਤੇ ਹੋਰ ਮੈਂ ਤੁਸੀਂ ਕਿਆ ਪੁੱਛਦੇ ਤੇ?
ਮੈਂ ਕਿਹਾ ਖਤਮ ਹੋ ਗਿਆ ਬਿਜਲੀ ਦਾ?
ਬਿਜਲੀ ਦਾ ਕੰਮ ਤਾਂ ਖਤਮ ਹੋ ਗਿਆ, ਬਿਜਲੀ ਦਾ ਕੰਮ ਤਾਂ ਖਤਮ ਹੋ ਗਿਆ।
ਹੋ ਗਿਆ, ਉਰੇ ਨਿਬੜ ਗਿਆ ਹੈ ਨਾ?
ਹਾਂ, ਬਾਕੀ ਹਲੇ ਪੌੜੀਆਂ 'ਚ ਲਾਈਟਾਂ ਲੁੱਟਾਂ ਰਹਿੰਦੀਆਂ, ਇਹ ਬਾਅਦ 'ਚ ਹੋਊਗਾ। ਜਦ ਫਿਰ ਉੱਪਰ ਸਮਾਨ ਚੜਾਉਣਾ ਨਾ, ਟੁੱਟਣੇ ਦਾ ਖਤਰਾ।
ਅੱਛਾ।
ਇੱਧਰਲੀ ਸਾਈਡ।
ਨਿਬੜ ਗਿਆ?
ਹਾਂਜੀ, ਉਹ ਨਿਬੜ ਗਿਆ।
ਆ ਹੁਣ ਅੱਜ ਆਉਣਾ ਤਾਂ ਨਹੀਂ ਬਿਜਲੀ ਵਾਲੇ ਨੇ?
ਨਹੀਂ, ਅੱਜ ਨਹੀਂ ਆਉਣਾ।
ਬੱਲਮ ਕਿੱਥੇ ਉਰੇ ਦਾ?
ਕਿਹੜਾ?
ਉਰੇ ਬੱਲਮ।
ਉਹ ਦੇਖੋ ਉੱਪਰ।
ਅੱਛਾ, ਉਹ ਬੱਲਮ ਹੈ।
ਉਹ ਬੱਲਮ ਹੈ। ਬੱਲਮ ਦੀ ਲੋੜ ਹੀ ਨਹੀਂ ਪੈਣੀ। ਉਰੇ ਆਪਾਂ ਨੇ ਡਾਊਨ ਸੀਲਿੰਗ 'ਚ ਬਹੁਤ ਲਾਈਟਾਂ ਲੱਗ ਜਾਣੀਆਂ ਪੂਰੀ ਡੈਕੋਰੇਸ਼ਨ 'ਚ। ਇੱਕ ਬੱਲਮ ਲਵਾ ਲਾਂਗੇ ਨਾਲ, ਇਕੱਲਾ ਬੱਲਮ ਬਾਲਣਾ ਹੋਇਆ।
ਬਾਕੀ ਅੰਦਰ ਨਿਬੜ ਗਿਆ, ਪਰ ਬਾਥਰੂਮ ਰਹਿ ਗਏ।
ਬਾਥਰੂਮ ਰਹਿ ਗਏ, ਬਾਕੀ ਨਿਬੜ ਗਿਆ ਆਪਣਾ ਸਾਰੇ। ਇਹ ਵੀ ਲੱਗੇ ਹੋਏ ਆ।
ਦੋ ਕੰਧਾਂ ਉੱਪਰ ਉੱਪਰ ਕਰਤੀਆਂ।
ਉੱਪਰ ਦੋ ਕੰਧਾਂ ਹੋ ਗਈਆਂ ਨਾ। ਆਹ ਸਾਈਡ ਹੋ ਗਈ।
ਹੋ ਗਈ ਇਹ ਵੀ।
ਤਿੰਨ ਹੋ ਗਈਆਂ, ਦੋ ਇੱਕ ਰਹਿ ਗਈ। ਹਾਂ ਬਈ, ਉਹ ਸਾਹਮਣੇ ਵਾਲੀ ਰਹਿ ਗਈ ਬਸ। ਤੇ ਹੁਣ ਵਿਆਹ ਦੀ ਤਿਆਰੀਆਂ ਚੱਲਦੀਆਂ ਬਈ, ਸ਼ੋਪਿੰਗ ਚੱਲਦੀ ਹੈ, ਮੰਮੀ ਜੀ ਕਰ ਰਹੇ, ਕੱਪੜੇ ਖਰੀਦ ਕੇ ਲੈ ਕੇ ਆਏ ਆ। ਤੁਹਾਨੂੰ ਉਹ ਵੀ ਕਲਿੱਪ ਦਿਖਾਉਂਦਾ। ਤੇ ਅੱਜ ਮੈਂ ਵੀ ਜਾਣਾ ਸੀ, ਪੈਂਟਾਂ ਪੁੰਟਾਂ ਹੀ ਲੈ ਕੇ ਆਵਾਂ, ਬਲੇਜ਼ਰ ਤਾਂ ਮੈਂ ਲਿਆਇਆ ਸੀਗਾ। ਮੈਂ ਕਿਹਾ ਦੋ ਕੁ ਪੈਂਟਾਂ ਮੈਂ ਵੀ ਲਿਆਵਾਂ, ਪੈਂਟਾਂ ਨਹੀਂ ਹੈਗੀ ਸੀਗੀਆਂ। ਤੇ ਆਪਾਂ ਕਰਦੇ ਵੀਡੀਓ ਸ਼ੁਰੂ ਹੁਣ ਸ਼ੋਪਿੰਗ ਵਾਲੀ, ਫਿਰ ਆ ਕੇ ਕਮ ਬੈਕ ਕਰਾਂਗੇ ਮਿਸਤਰੀਆਂ ਪਰ।
ਰਸਤੇ ਕੱਢ ਦੇ ਇਹਦੇ ਚ।
ਕਿਹਦੇ ਵਿੱਚ? ਤੂੰ ਆ ਵੀ ਦਿਖਾ ਯਾਰ, ਕੋਈ ਚੱਕਰ ਨਹੀਂ, 500 ਰੁਪਏ ਪੈਣਾ। ਰਹਿਣ ਦੇ, ਇਹੋ ਜਿਹੇ ਕੱਪੜੇ ਦਿਖਾ। ਆਹ ਜਿੱਕਣ ਆਹ ਪਿਆ ਇਹ।
ਆ ਪਿਆ ਜੀ, ਮਿਲ ਗਿਆ। ਆ ਲਓ ਭੈਣ, ਮਿਲ ਗਿਆ ਸੂਟ ਉਹ।
ਇਹ ਹਾਂ, ਆ ਮਿਲਿਆ ਸੂਟ।
ਆ ਲੈ ਕਲਰ ਦੇਖ ਭੈਣ ਹੁਣ।
ਆ ਵੀ ਵਧੀਆ ਕਲਰ। ਉਹ ਖੋਲ੍ਹੀਂ ਇੱਕ। ਮੈਂ ਕਰਦਾ ਸਿਲੈਕਟ ਕਲਰ ਹੁਣ, ਦੇਖੀਂ। ਦਿਖਾ ਮਿੰਟ ਲਾਉਣਾ ਕਲਰਾਂ ਨੂੰ।
ਨਵੇਂ ਦਿਖਾ ਰਹੇ ਆ, ਫਿਰ ਕਲਰ ਪਸੰਦ ਕਰਨ ਨੂੰ ਕਿੰਨਾ ਟਾਈਮ ਲੱਗਦਾ। ਦੇਖ ਭੈਣ, ਕਿਹੜਾ ਵਧੀਆ ਲੱਗਦਾ।
ਇੱਧਰ ਭੈਣ ਨੂੰ ਪੁੱਛੋ ਕਿ ਬੜੀ ਕਿਹੜਾ ਲੈਣਾ?
ਤੂੰ ਦੱਸ ਸਰਬਜੀਤ, ਤੈਨੂੰ ਕਿਹੜਾ ਵਧੀਆ?
ਆ ਇਹਦਾ ਬਹੁਤ ਟ੍ਰੈਂਡ ਚੱਲਿਆ ਹੋਇਆ ਕਲਰ ਦਾ।
ਇਹ ਕਲਰ ਦਾ ਵੀ ਟ੍ਰੈਂਡ ਬਹੁਤ ਹੈ।
ਹਾਂ।
ਇੰਗਲਿਸ਼ ਕਲਰ ਹੈ।
ਲੈ ਲੈ, ਆ ਨਾ ਕਰ ਯਾਰ। ਫਿਰ ਹੇਠਲਾ ਕਲਰ ਦੇ ਦੇ।
ਆਹ ਵਾਲਾ।
ਆਹ ਲੈ ਲਿਆ ਹੇਠਲਾ ਭਾਬੀ ਦਾ।
ਕਿਹੜਾ?
ਆਹ।
ਆਹ ਵਧੀਆ ਹੈ ਵੀ।
ਬਾਜੂ ਵੀ ਹੈ, ਸਲਵਾਰ ਵੀ ਆ।
ਹਾਂ, ਇਹ ਵੀ ਕਲਰ ਕਿਹੜਾ ਵਧੀਆ? ਚੱਕ ਦਿਆ, ਕੱਢ ਦੇ।
ਆ ਤੁਸੀਂ ਕਰ ਲਓ ਦੀਦੀ, 1395 ਵਾਲਾ ਵਿਆਹ ਸ਼ਾਦੀ 'ਚ ਪੈ ਜਾਊਗਾ।
ਚੱਕ ਦੇ, ਆ ਲੈ ਲੈ, ਤੂੰ ਲੈ ਲੈ।
ਸੋਹਣਾ ਹੈ ਕਲਰ।
ਰੁਪਏ ਬਚ ਗਿਆ।
ਨਾਲੇ ਉਹਦਾ ਸਿਮਰ ਹੈ ਦੀਦੀ, ਸਿਮਰ ਮੰਗ ਰਹੇ, ਸਿਮਰ ਆ ਉਹ।
ਤੂੰ ਦੇਖ ਲੈ।
ਆ ਕਿਆ ਕਹਿੰਦਾ ਇਹ?
ਭਾਈ, ਉੱਪਰ ਥੱਲੇ ਨਾ ਕਰੋ।
ਆਹ ਠੀਕ ਨਹੀਂ ਤਾਂ ਇਹ
ਵੀਰੇ, ਉਹਦਾ ਦੁਪੱਟਾ ਨਹੀਂ ਕੱਢਿਆ?
ਦਿਖਾਇਆ ਤਾਂ ਸੀ ਕਾ ਦਿਖਾਇਆ
ਉਹਦਾ ਦੁਪੱਟਾ
ਉਹੀ ਕਹਿੰਦਾ ਇਹ 500 ਪੈਣਾ, ਹੋਰ ਕਿਆ
ਜੀ, ਉਹੀ ਹੈ।
ਉਹ ਜਿਹਾ ਤਾਂ ਨਹੀਂ ਹੈ।
ਆਹ।
ਆ ਕਰ ਲੋ।
ਆ ਦੇ ਦੇ ਯਾਰ।
ਹੋਰ ਪਾਈ ਫਿਰੀ ਆ।
ਹਾਂ
ਆ ਸੁਣ, ਹੁਣ ਨਾ ਇੱਕ ਵਾਰੀ
ਪਾਠ ਵਾਸਤੇ।
ਹਾਂ, ਪਾਠ ਨੂੰ ਫਿਰ ਮਾੜਾ ਤਾਂ ਕਿਆ ਹੁੰਦਾ ਇਹ?
ਵੀਡੀਓ ਨਾ ਉਹ ਕਰ ਲਿਓ ਭਾਜੀ, ਠੀਕ ਹੈ?
ਹਾਂ
ਚੱਲ ਦੇ ਦੇਂਗੇ, ਡੋਲੇ ਲਾ ਲਾ ਲਾ।
ਲੈ ਲੈ ਯਾਰ।
ਦਿਖਾਏ ਭਾਜੀ, ਚੁੰਨੀ ਚੁੰਨੀ ਦਿਖਾਏ ਦੇ।
ਆ ਚੁੰਨੀ 4000 ਦੇ ਦੋ, 2000 ਦਾ ਪਿਆ ਭਾਜੀ।
ਕਿੰਨੇ ਦਾ ਇਹ? ਦੇ ਦੇ ਯਾਰ।
ਸੋਹਣਾ ਸਰਦਾਰੀ ਦੁਪੱਟਾ ਭਾਜੀ।
ਬਸ ਠੀਕ ਆ, ਕਰ ਦੇ ਤੂੰ ਬਗੈਰ ਮਤਲਬ ਦੇ।
ਤਾਂ ਪੰਜਾਬੀ ਵਰਡ ਹੈ ਨਾ, ਦੇਣਾ ਪੈਣਾ ਤੁਸੀਂ ਅੱਜ ਬਹੁਤ ਹੀ ਦੇਣਾ।
ਹਾਂ ਠੀਕ ਹੈ, ਵਧੀਆ ਤਾਂ ਲੱਗਿਆ ਵੀ ਸੂਟ ਮੇਰੇ ਪਸੰਦ ਆ ਗਿਆ ਇਹ।
ਆ ਸੋਹਣਾ ਹੈ।
ਲਾਈਨਿੰਗ ਤਾਂ ਲੱਗਣੀ ਹੈ।
ਇਹ ਕਿੰਨੇ ਦਾ ਹੈ?
ਨਹੀਂ,
4000, 4100 ਰੁਪਏ ਦਾ।
4000 ਦਾ ਹੈ।
ਸਮੋਸੇ ਲੈਣੇ
ਨਹੀਂ, ਸੂਟ ਵਧੀਆ, ਸੂਟ ਵਧੀਆ।
2000।
2000 ਦਾ ਹੈ। 4000 ਦੇ ਦੋ।
4000।
4000 ਦੇ ਦੋ।
ਕੋਨੀ ਵਾਲਾ ਚਾਹੀਦਾ ਜਿਹਦੇ ਕਦੇ ਖਤਮ ਹੀ ਨਾ ਹੋਵੇ।
ਆ ਦੇਖ ਯਾਰ, ਆਹ ਜੁੜਿਆ ਵਾ, ਕੋਈ ਚੱਕਰ ਤਾਂ ਨਹੀਂ ਦਾ? ਲੈ ਉਹ ਨਹੀਂ, ਇਹਨੂੰ ਕੈਂਚੀ ਨਾਲ ਕੱਟ ਦੇ ਵੀਰੇ।
ਉਹ ਨਹੀਂ ਜਨਾਬ, ਉਹ ਨਹੀਂ ਨਹੀਂ, ਆਹ ਦੇਖੋ ਨਾ, ਮੈਂ ਦੱਸਾਂ, ਇਹਦੇ ਨਹੀਂ ਹੈ, ਇਹਦੇ ਨਹੀਂ ਹੈ, ਇਹ ਦੂਏ ਸੂਟ ਦਾ ਚੜ ਜਾਂਦਾ ਭਾਜੀ।
ਲੈ
ਇਹ ਚਿਪਕਿਆ ਪਿਆ ਤਾ ਉਹਦੇ ਤੇ ਨਾ, ਚਿਪਕਿਆ ਪਿਆ ਤਾ ਭਾਜੀ, ਦੂਏ ਸੂਟ ਦਾ ਚਿਪਕਿਆ ਪਿਆ।
ਕਿਉਂਕਿ ਆ ਟੋਕ ਜੀ ਲੱਗੀ ਵੀ ਆ ਦੇ।
ਮੈਂ ਸਮਝ ਗਿਆ ਭਾਜੀ, ਉਹ ਤੁਹਾਡਾ ਸੂਟ ਤਾਂ ਉੱਧਰ ਗਿਆ, ਇਹ ਤੁਹਾਡਾ ਸੂਟ ਨਹੀਂ ਹੈ।
ਇਹ ਬੰਦਾ ਹੀ ਨਖਰੇ ਕਰਨ ਲੱਗਿਆ, ਦਿਖਾਓ।
ਇਹ ਲੈਣਾ ਇਹ ਕਿੱਥੇ?
ਉਹ ਹੈ ਸੂਟ ਤੁਹਾਡਾ, ਉਹ ਪਿਆ। ਉਹ ਵਰਕ, ਇਹ ਵਰਕ 'ਚ ਫਰਕ ਹੈ, ਵਰਕ ਦਾ ਫਰਕ ਹੈ ਭਾਜੀ।
ਇਹੀ ਕਲਰ, ਇਹੀ ਕਲਰ ਆ ਉਹ। ਉਹ ਖੋਲ ਕੇ ਦਿਖਾ ਯਾਰ ਇਹ ਇੱਧਰ, ਬਗੈਰ ਦੇਖੇ ਨਾ ਪੈਕ ਕਰ।
ਇਹ ਹੈਗਾ 2395 ਦਾ, ਉਹ 4000 ਦੇ ਦੋ ਹੈ ਵੀਰ ਜੀ।
ਇਹ
ਇਹ 2395 ਦਾ ਇੱਕ ਹੈ,
ਯਾਰ ਇਹ ਦੇ ਤੂੰ, ਉਹ ਇਹੋ ਜਿਹਾ ਹੀ ਆ ਉਹ।
ਸੇਮ ਹੈ ਭਾਜੀ। ਉਹ ਆਫਰ ਲਾਈ ਦੀ ਅਸੀਂ, ਇਹ ਆਫਰ ਤੋਂ ਬਗੈਰ ਹੈ।
ਠੀਕ ਆ, ਕਲਰ ਦਾ ਫਰਕ ਨਹੀਂ ਲੱਗਦਾ ਦੇਖ।
ਨਹੀਂ ਨਹੀਂ, ਸੇਮ ਹੈ ਕਲਰ, ਡਿਜ਼ਾਈਨ ਵੀ ਸੇਮ, ਸਭ ਕੁਝ ਸੇਮ।
ਦੇਖ ਲੈ ਕਿਤੇ ਮੁੜ ਕੇ ਨਾ ਆਉਣਾ ਪੈ ਜਾਵੇ,
ਅਗਲਾ ਦੀਦੀ, ਦੁਕਾਨਾਂ ਤੇ ਦੇਖੋ ਹਰ ਉਹੀ ਤਾਂ ਹੀ ਕਿਹਾ, ਅੱਛੀ ਚੀਜ਼ ਦਿੱਤੀ ਹੈ, ਗਲਤ ਨਹੀਂ ਦਿੱਤੀ।
ਆਉਣਾ ਜਾਣਾ ਔਖਾ ਹੈ।
ਕੰਮ ਅੜਿਆ ਪਿਆ ਯਾਰ ਸਾਡਾ।
ਅਗਲਾ ਦੱਸੋ ਵੀਰ ਜੀ।
ਬਸ ਵੀਰੇ, thank you.
ਅਬੀ ਨੂੰ ਇੱਕ ਕੁਰਤਾ ਪਜਾਮਾ ਦੇ ਯਾਰ।
ਮੈਂ ਨਹੀਂ ਲੈਣਾ ਵੀਰੇ
ਭਾਜੀ, ਬਿੱਲ
ਕੁੜਤਾ ਪਜਾਮੇ ਹੈਗੇ ਆ ਵੀਰੇ।
ਬਸ। ਵੀਰ ਜੀ, ਜਾ ਕੇ ਬਿੱਲ ਬਣਵਾਇਓ ਤੁਸੀਂ ਆਪਣੇ ਮਰਜ਼ੀ ਨਾਲ।
ਚਲੋ ਜਾਓ ਆਪਣੀ ਮਰਜ਼ੀ ਨਾਲ, ਕਿਹੜੇ ਉਹਨਾਂ ਨੇ ਘਟਾਉਣੇ ਆ ਵਿੱਚ ਤੇ ਪੈਸੇ।
ਰਸਟ ਕੱਢ ਦੇ, ਰਸਟ ਆ ਵਾਲਾ। ਹਾਂ, ਨਹੀਂ ਭਾਜੀ, ਰੇਟ ਸਾਡੇ ਆ ਗਿਆ।
ਇੱਕ ਮਿੰਟ,
ਅੱਛਾ, ਤੁਸੀਂ ਲੈਂਦੇ ਕੋਈ ਨਾ, ਫੇਰ ਕਿਉਂ ਲੈ ਲੂਗਾ।
ਇੱਕ ਮਿੰਟ। ਲੋ ਬਾਈ, ਇੱਧਰ ਵੀ ਚੱਲ ਰਿਹਾ ਕੰਮ। ਹਾਂ ਵੀ ਕਿਹੜਾ ਉੱਧਰ ਬਾਈ ਨੂੰ ਦੱਸੋ। ਮੇਰੇ ਕੰਨੀ ਤਾਂ ਇੱਧਰਲਾ ਕਲਰ ਲੋਟ ਹੈ ਮੈਨੂੰ। ਦੱਸ ਵੀ ਹਰਜੀਤ ਹੁਣ ਤੂੰ।
ਠੀਕ ਆ ਜੀ, ਜਿਹੜਾ ਤੁਸੀਂ ਲਿਆ।
ਹਾਂ, ਮੇਰੇ ਨਾ ਭਾਂਡਾ ਸਿਰ ਭੰਦੇ ਬਾਅਦ ਜਿਹੜਾ ਤੈਂ ਦਵਾਤਾ
ਜਿਹੜਾ ਤੈਨੂੰ ਪਸੰਦ ਆ ਦੇਖ ਲੈ ਤੇ ਘਰ ਜਾ ਕੇ ਕੰਗਾ ਲਾ।
ਹੈ। ਮੈਨੂੰ ਤਾਂ ਆਹ ਚਮਕਦਾ ਜ਼ਿਆਦਾ ਲੱਗਦਾ ਕਲਰ।
नहीं, इसकी वर्क की कढ़ाई इसमें जो है ना, इस कलर में इसकी कढ़ाई उठ के आ रही है, क्योंकि कलर जो है ना, कलर ही इस तरह का है।
ਭਾਜੀ, ਇੱਕ ਹੋਰ ਕਲਰ ਉਹ ਵੀ ਚੱਕਿਓ ਨਾਲ,
ਚੱਲ ਫਿਰ ਇਹ ਕਰ ਦੇ।
केड़ा? मस्टर्ड वाला।
ਪੀਲਾ ਜਿਹਾ ਮਸਟਰਡ ਵਾਲਾ ਵੀ ਨਾਲ।
ਇਹ ਆ ਲਓ, ਲਓ ਜੀ। ਹਾਂ, ਇਹਦੇ 'ਚ ਵੀ ਦੇਖ ਲੈ ਚਮਕ ਵੱਜਦੀ ਹੈ।
ਬਸ ਉਹ ਵੀ ਠੀਕ ਹੈ ਫਿਰ।
ਚਲੋ ਜੀ, ਵਿਆਹ ਵਾਲੀ ਵੀਡੀਓ ਤੁਸੀਂ ਦੇਖ ਲਈ ਹੋਣੀ। ਤੇ ਹੁਣ ਲਾਈ ਕੰਧਾਂ ਨੂੰ ਪਾਣੀ। ਇਹਨਾਂ ਨੂੰ ਲਾਉਣਾ ਜ਼ਰੂਰੀ, ਜਿੰਨਾ ਪਾਣੀ ਲਾਉਂਗੇ ਉਨੀ ਕੰਧਾਂ ਪੱਕੂਗੀਆਂ ਫਿਰ ਇਹ ਆਪਣੀ। ਬਾਕੀ ਤਾਂ ਇੰਨੇ ਹੁਣ ਮੰਮੀ ਹੋਰਾਂ ਦੇ ਕੋਲ ਚੱਲਦੇ ਆ, ਉਹਨਾਂ ਨੇ ਚੁੱਲ੍ਹੇ ਤਿਆਰ ਕਰੇ ਕਹਿੰਦੇ, ਉਹ ਵੀ ਦਿਖਾਇਆ ਤੁਹਾਡੇ ਵਿੱਚ ਕਲਿੱਪ। ਆਪਣੇ ਜਿਹੜੇ ਜਾਗੋ ਨਹੀਂ ਲੈ ਕੇ ਆਇਆ ਕਰਦੇ ਹੁੰਦੇ ਘਰਾਂ ਘਰਾਂ, ਜਾਗੋ ਜਾਂ ਲੈ ਕੇ ਜਾਇਆ ਕਰਦੇ ਆ, ਉਹ ਜੋ ਚੁੱਲ੍ਹੇ ਭੰਨੇ ਕਰਦੇ, ਉਹ ਦਿਖਾਉਂਦਾ ਤੁਹਾਨੂੰ। ਉਹ ਚੁੱਲ੍ਹੇ ਬਣਾਉਣ ਲੱਗੇ ਹੋਏ ਆ, ਪਹਿਲੀ ਬਣਾ ਲਏ ਕਹਿੰਦੇ, ਦੂਏ ਚੁੱਲ੍ਹੇ ਨਾ ਭੰਨ ਹੋਵੇ, ਉਹ ਦੂਏ ਬਣਾਏ ਉਹ ਭੰਨ ਹੋਵੇ। ਉਹ ਚੁੱਲ੍ਹੇ ਬਣਦੇ ਬਾਈ ਵਿਆਹ ਵਾਸਤੇ।
ਵਿਆਹ ਵਾਸਤੇ ਚੁੱਲ੍ਹੇ।
ਤੇ ਸਬਜ਼ੀ ਬਣਾਉਣੀ ਕਿ ਬਣਾਉਣੀ ਆ?
ਇਹ ਪਹਿਲਾਂ ਸਾਗ ਬਣਾ ਲੂੰਗੇ।
ਭੰਨਣ ਵਾ। ਹਾਂ।
ਪਹਿਲਾਂ ਸਾਗ ਬਣਾ ਲੂੰਗੇ।
ਫਿਰ ਭੰਨ ਲਿਓ।
ਇਹ ਨਾਨਕਿਆਂ ਦੀ ਮਰਜ਼ੀ ਹੈ, ਉਹਨਾਂ ਨੂੰ ਭੰਨਣੇ ਭੰਨ ਸਕਦੇ, ਨਹੀਂ ਉਹਨਾਂ ਦੀ ਮਰਜ਼ੀ ਹੈ।
ਹੈ ਮਾਮੀ ਨੇ।
ਵੀਡੀਓ ਕਾਲ ਕਰਕੇ ਸਿਖਾ ਰਹੇ ਆ।
ਮੈਂ ਕੀ ਕਹਿੰਦਾ ਸਿਖਾਉਂਦੇ ਆ ਚੁੱਲ੍ਹੇ ਬਣਾਉਣਾ।
ਹਾਂ ਬਈ, ਤੂੰ ਐਂ ਦੱਸ ਮੈਂ ਕਿ ਕਿਹਦਾ
ਠੀਕ ਹੈ, ਚੁੱਲ੍ਹਾ ਬੜੀ ਮਾਂ।
ਆਹੋ, ਦੇਖ ਤਾਂ ਸਹੀ, ਉਹਨਾਂ ਨੂੰ ਸਿਖਾਉਣੀ ਹੈ ਵੀ ਚੁੱਲ੍ਹੇ ਬਣਾ ਲਓ, ਨਾਲ ਨਾਨਕੇ ਖੁਸ਼ ਹੋ ਜੂਗੇ, ਨਾਲ ਤੁਹਾਨੂੰ ਸਿੱਖ ਲੂੰਗੀਆਂ।
ਚੁੱਲ੍ਹਾ ਜ਼ਿਆਦਾ ਵਧੀਆ ਲੱਗਦਾ ਕਿਹਦਾ?
ਹਾਂ, ਬਣਾਓ ਬਣਾਓ।
ਕੰਪੀਟੀਸ਼ਨ ਚੱਲਦਾ।
ਹਾਂ, ਇਹਨਾਂ ਨੂੰ ਲਿਆ ਰੰਗ ਰੁੰਗ ਲਿਆ, ਰੰਗ ਕਰਨੇ ਨੇ, ਰੀਬਨ ਰੂਬਨ ਲਾਉਣੇ ਉੱਪਰ।
ਲੜੀਆਂ ਹੀ ਲਾ ਦੇਣੀਆਂ ਜਸਵੀਰ, ਲੜੀਆਂ ਹੀ ਲਾ ਦੇਣੀਆਂ।
ਮੈਂ ਇੱਕ ਬੱਲਮ ਵਾਲੀਆਂ ਲੜੀਆਂ ਲਾ। ਤਾਂ ਹੀ ਦਿਖੂਗੇ ਨਾਨਕਿਆਂ ਨੂੰ।
ਲੜੀਆਂ ਲਾ ਦੜੀਆਂ।
ਤਾਂ ਹੀ ਲਾਈਟਾਂ ਬਲਦੀਆਂ ਦਿਖਣੀਆਂ ਨਾਨਕੇ ਨੇ।
ਐਸੇ ਵੈਸੇ ਚੀਜ਼ਾਂ ਲੈਣ ਜਿਹੜੇ ਚੁੱਲ੍ਹੇ ਪਰ ਸਜਣ।
ਡੈਕੋਰੇਸ਼ਨ ਕਰ ਦੇਣੀ ਚੁੱਲ੍ਹੇ ਦੀ ਹੈਂ।
ਨਾਨਕੇ ਨੇ ਦੇਖਣੇ ਨੇ ਮੈਂ ਉੱਪਰ ਗਏ ਉਹ ਵਾਲੇ ਆਂਡੀਆਂ।
ਕਿਤੇ ਨੇਰੇ ਚ ਚੁੱਲ੍ਹਾ ਲੱਭਦੇ ਫਿਰਨ।
ਹਾਂ, ਵੀ ਆ ਜਾਓ ਆ ਜਾਓ ਭਾਈ, ਉਰੀ ਹੈ।
ਰੇਸਣੀ ਮਿੱਟੀ ਦੇ ਚੁੱਲ੍ਹੇ ਬਣਾ, ਨਾਨਕਿਆਂ ਦਾ ਜ਼ੋਰ ਜਮਾ ਹੀ ਲੱਗਣ।
ਸੀਮੈਂਟ
ਨਾ ਜਾਂ ਕੱਲ੍ਹ ਨੂੰ ਆਪਾਂ ਨੇ ਐਨ ਮਿੱਟੀ ਲਾ ਦੇਣੀ ਵਧੀਆ, ਫੇਰ ਨੀ ਫੁੱਟਣਾ ਹੈਗਾ।
ਪੋਚਾ ਦੇ ਦੇਣਾ।
ਹਾਂ, ਫੇਰ ਨੀ ਫੁੱਟਣਾ ਇਹਨਾਂ ਨੇ।
ਹਾਂ।
ਨਾਨਕੇ ਤੁਹਾਡੇ ਵੀਡੀਓ ਤੇ ਖੁਸ਼ ਹੁੰਦੇ ਹੋਣੇ।
ਕੰਕਰੀਟ ਦਾ ਹੀ ਬਣਾ ਦਈਏ, ਨਹੀਂ ਲੈਂਟਰ ਵਾਲੇ ਦਾ ਹੀ।
ਹੈਂ, ਸੀਮਿੰਟ ਦਾ ਹੀ ਬਣਾ ਭਾਈ, ਥੋੜੀਆਂ ਮਾਰੀ ਜਾਵੇ।
ਫੇਰ
ਆ
ਡੰਡਾ ਟੁੱਟ ਜਾਵੇ, ਚੁੱਲ੍ਹਾ ਨਾ ਟੁੱਟੇ।
ਚੁੱਲ੍ਹਾ ਨਾ ਟੁੱਟੇ।
ਕਿਤੇ ਲੱਤ ਮਾਰੇ ਲੱਤ ਮੁੱਚ ਜੀਵੇ।
ਹਾਂ, ਗੋਡੇ ਤਲਾ ਕੇ ਜਾਊਗੀਆਂ। ਤਾਂ ਹੀ ਕਹਿੰਦੀ ਵੀ ਦੱਸ ਗਿਆ
ਮੈਂ ਸਿਮਰਨ ਦੇ ਵਿਆਹ ਨੂੰ ਲਿਆਉ ਸੀਮੈਂਟ ਦਾ,
ਹੂੰ।
ਚੁੱਲ੍ਹਾ।
ਫੇਰ ਦੇਖੂੰਗੀ ਰੌਲ ਮਾਜਰੇ ਨੂੰ ਭਾਂਦਿਆਂ ਨੂੰ। ਹਾਂ, ਸੀਮੈਂਟ ਦਾ ਵੀ ਐ ਤਾਰਾਂ ਪਾ ਪਾ ਕੇ ਬਣਾਓ,
ਹਾਂ,
ਬਣਾਉਣਾ।
ਸਾਈ ਦੇ ਕੇ ਬਣਵਾਇਓ।
ਸਾਈ ਦੇ ਕੇ ਵਿੱਚ ਤਾਰਾਂ ਦੇ ਦੇ ਕੇ ਬਣਾਓ, ਜਿਹੜੇ ਜਿਹੜੇ ਗਿੱਟਿਆਂ 'ਚ ਵੱਜੇ।
ਸੁਣ ਲਓ ਬਾਈ, ਪਹਿਲਾਂ ਸੁਨੇਹਾ ਦੇ ਦਿਓ ਹੁਣ
ਪੰਨੋ ਪੰਨੋ।
ਆਹੋ।
ਕਿ ਮਾਮੀਆਂ ਨੂੰ, ਮਾਮੀਆਂ ਮਾਸੀਆਂ।
ਮਾਮੀਆਂ ਨਾਲ ਮਾਸੀਆਂ ਜ਼ਿਆਦਾ ਭੂਤੀਆਂ। ਰਾਤ ਇਹੀ ਭੂਤੀਆਂ ਹੋਈ ਉੱਥੇ।
ਸੁੱਖ ਨਾਲ ਮਾਸੀਆਂ ਤਿੰਨ, ਮਾਮੀਆਂ ਤਿੰਨ, ਚਾਰ, ਪੰਜ ਆ ਮੈਂ ਕਹਿੰਦੀ।
ਚਾਰ ਹੋ ਜਾਣੀ ਮਾਮੀ ਤਾਂ ਪੰਜ ਹੋ ਜਾਣੀਆਂ।
ਪੰਜ ਹੋ ਜਾਂਦੇ ਚਾਚੇ ਦੀਆਂ ਵੀ ਦੋ।
ਹਾਂ, ਹੱਕ ਮਾਰਦਾ ਕੋਈ ਦੇਖ ਤਾਂ ਹੱਥ ਚੁੱਲ੍ਹੇ ਸਵਾਰ ਕੇ ਦੇਖ ਵੀ ਮੇਰੇ ਹਾਲ ਤਾਂ ਦੇਖ ਲਓ, ਮੁੱਕੜ ਬਾਲ ਥੋਰੋ ਨਾ ਹੱਥਾਂ ਮੇਰੇ ਆਪਣੇ।
ਸਾਰਾ ਗਾਰਾ ਲਾਏ ਦਿੱਤਾ ਸੀ।
ਲੱਗਣਾ ਹੀ ਤਾਂ।
ਲੱਗਣਾ ਹੀ ਦਾ।
ਇੱਟਾਂ ਦੇ ਜਿੱਥੇ ਜੋੜ ਉੱਥੇ ਲਾ ਦੇ ਬਹੂ, ਫਿਰ ਇੱਟ ਹਿੱਲੂਗੀ ਨਹੀਂ।
ਲੱਗ ਗਿਆ ਬਸ ਹੁਣ ਤਾਂ ਜੋੜਾ ਸਾਰੇ ਢੱਕਤੇ ਅਸੀਂ।
ਆ ਬਾਹਰ ਤੇ ਵੀ ਜਿੱਥੇ ਜੋੜ ਹੈ, ਇੱਥੇ ਇੱਥੇ ਹੇਠਾਂ ਨੂੰ, ਹਾਂ, ਇੱਥੇ ਇੱਥੇ ਜੋੜ।
ਜੇ ਜੋੜ ਕੱਚਾ ਮਿਸਤਰੀ ਬੁਲਾਵਾਂ?
ਨਹੀਂ ਨਹੀਂ, ਮਿਸਤਰੀ ਵਾਲੇ ਕੰਮ ਹੀ ਕਰਨੇ।
ਮਿਸਤਰੀ ਲਪਾਈ ਕਰ ਦੂਗਾ।
ਨਹੀਂ ਬਈ, ਰਾਣੀ ਆਈ ਵੀ ਜਿਹੜੀ, ਉਹਨੂੰ ਕਹਿ ਲਪਾਈ ਕਰ।
ਤਾਂ ਹੀ ਤਾਂ ਕਹਿੰਦੇ ਨੇ ਅਸੀਂ, ਮੈਂ ਕਿਹਾ ਭਈਆ ਰਾਣੀ ਨੂੰ ਬੁਲਾ ਲਿਆ, 5 ਮਿੰਟ ਚੁੱਲ੍ਹਾ ਤਿਆਰ ਕਰ ਦੇਣਾ ਨਾ।
ਬੁਲਾਵਾਂ ਉਹਨੂੰ?
ਆਉਂਦਾ ਹੁੰਦਾ ਇਹਨਾਂ ਨੂੰ।
ਉਹਦਾ ਜਰੇ ਬਣਾ ਲੈਂਦੀ ਆ, ਚੁੱਲ੍ਹੇ ਬਹੁਤ ਸੋਹਣੇ ਬਣਾਉਂਦੀ ਆ ਤਾਂ।
ਇਹ ਤਾਂ ਬਹੁਤ ਬਣਾਉਂਦੀ ਆ। ਇਹ ਚੁੱਲ੍ਹੇ ਬਹੁਤ ਸੋਹਣੇ ਬਣਾਉਂਦੀ।
ਬਿਹਾਰ ਦੇ ਚੁੱਲ੍ਹੇ ਹੀ ਬਣਾਉਂਦੇ ਪਹਿਲਾਂ ਆ ਕੇ ਉਹ।
ਚੁੱਲ੍ਹੇ ਬਣਾਉਂਦੀ ਆ ਇਹ।
ਇਹ ਹਾਂ, ਇਹ ਤਾਂ ਪਰ ਚੁੱਲ੍ਹਿਆਂ ਪਰ ਹੀ ਕੰਮ ਕਰਦੀਆਂ ਨਾ।
ਹੋਰ।
ਅਸੀਂ ਤਾਂ ਸਾਰਾ ਹੀ ਗਾਰਾ ਲਾਤਾ ਵੀ।
ਇਹ ਵੀ ਤਾਂ ਹਜੇ ਹੋਰ ਲੱਗ ਜਾਣਾ ਭਿਓ ਕੇ ਸਵੇਰ ਨੂੰ।
ਹੁਣ ਤੂੰ ਡਾਕਟਰ ਨੂੰ ਬੁਲਾ ਲਿਆ ਵੀ ਸਾਡੀ ਬਹੂਆਂ ਨੇ ਬਣਾਏ ਚੁੱਲ੍ਹੇ, ਉਹਨਾਂ ਨੇ ਇੱਕ ਇੱਕ ਗੋਲੀ ਦੇ ਉਹਨਾਂ ਦੇ ਲੱਕ ਲਾ ਕੇ ਦੋ। ਹੁਣ ਡਾਕਟਰ ਸਾਹਿਬ ਆਓ, ਚੁੱਲ੍ਹੇ ਬਣਾਏ, ਇਹਨਾਂ ਨੂੰ ਦਵਾਈ ਦੇ ਜਾਓ।
ਚਲੋ ਵੀ ਚੁੱਲ੍ਹੇ ਬਣ ਕੇ ਹੋ ਗਏ ਰੈਡੀ ਅੰਮੀ?
ਹਾਂ, ਨਹੀਂ, ਥੋੜਾ ਜਿਹਾ ਗਾਰਾ ਹੋਰ ਲੱਗਣਾ, ਸਾਫ਼ ਕਰਨੇ ਖੜੇ ਕਰੇ ਆ ਹਜੇ ਤਾਂ।
ਅੱਛਾ, ਠੀਕ ਆ।
ਪੋਚਾ ਪੂਚਾ ਦੇਣਾ, ਗਾਰਾ ਲਾਉਣਾ, ਬੱਟੇ ਪੂਰੇ ਲਾਉਣੇ ਆ ਹਜੇ।
ਹਾਂਜੀ,
ਹੁਣ ਗਾਰਾ ਥੁੜ ਗਿਆ ਤਾਂ ਗਾਰਾ ਹੁਣ ਦੁਬਾਰਾ ਭਿਓਇਆ ਦੇ ਇਹਦੇ ਵਿੱਚ, ਦੁਬਾਰੇ ਲਾਉਂਗੇ ਹੁਣ।
ਠੀਕ। ਚਲੋ ਬਣ ਕੇ ਰੈਡੀ ਹੋ ਜਾਂ ਜਾਵਾਂ ਹੁਣ ਮੈਂ ਉੱਧਰ ਮਿਸਤਰੀਆਂ ਕੋਲ ਹੀ।
ਜਾ ਜਾ।
ਕਿ ਚੱਲੀਏ ਹੁਣ ਮਿਸਤਰੀਆਂ ਕੋਲ। ਤੇ ਲਓ ਬਾਈ, ਮਿਸਤਰੀ ਆ ਗਿਆ ਹੁਣ। ਤੇ ਪਹਿਲਾਂ ਇਹਨੇ ਫੋਨ ਮੈਂ ਘਰ ਚਾਰਜ ਲਾਇਆ ਸੀਗਾ। ਤੇ ਇੱਧਰ ਮਿੱਟੀ ਬਹੁਤ ਐਨ ਪੱਧਰਾ ਕਰ ਦੇਣਾ ਉਰੇ। ਤੇ ਅੱਜ ਸ਼ਾਇਦ ਗੇਟ ਵੀ ਪੱਟ ਦੇਣਾ ਆਪਾਂ ਨੇ, ਗੇਟ ਪੱਟ ਕੇ ਉਹ ਅੱਗੇ ਲਾ ਦੇਣਾ। ਉੱਥੇ ਜਿੱਥੇ ਬੂਟਾ ਪਿਆ। ਹੁਣ ਕਮਰੇ ਵੀ ਦੇਖੋ, ਐਨ ਘੈਂਟ ਲੱਗ ਰਿਹਾ ਅੰਦਰ। ਬਰਾਬਰ ਜਿਹਾ ਲੈਵਲ ਜਿਹਾ ਕੱਟਤਾ ਇਹਨਾਂ ਦਾ। ਤੇ ਆਹ ਕਮਰੇ 'ਚ ਵੀ ਇਦਾਂ ਹੀ ਕਰ ਦੇਣਾ, ਸੀਮੈਂਟ ਇੱਧਰ ਵਜਾ ਦੇਣਾ ਸਾਰਾ।
ਕਰ ਪ੍ਰਧਾਨ। ਹਾਂਜੀ, ਸਹੀ ਆ।
ਇੱਧਰ ਸਾਡਾ ਨਵਾਂ ਮਿਸਤਰੀ ਲੱਗਾ।
ਦੇਖੋ ਜੀ, ਓਕੇ ਆ।
ਆਹ ਕਮਰਾ ਤਾਂ ਆਪਣਾ ਸੁੱਕ ਗਿਆ, ਇਹ 'ਚ ਸੀਮੈਂਟ ਰੱਖ ਲਈਏ ਨਾ ਆਹ ਹਾਲੇ 'ਚ। ਉਹ ਪਿਛਲਾ ਹਾਲੇ ਪਾਣੀ ਪੂਣੀ ਲਾਉਣ ਪੈਣੀ ਇਹਨੂੰ। ਬੇਫਾਲਤੂ ਸਮਾਨ ਬਾਹਰ, ਮੇਨ ਸਮਾਨ ਇੱਧਰ ਰੱਖ ਦੇਣਾ ਸਾਰਾ।
ਠੀਕ ਆ ਜੀ, ਠੀਕ ਆ।
ਪੱਲੀ ਵਿਛਾ ਕੇ ਇੱਟਾਂ ਹੀ ਲਾ ਕੇ ਥੱਲੇ ਉਰੇ ਸੀਮੈਂਟ ਰੱਖ ਦੇਣਾ ਖੁੰਝੇ 'ਚ।
ਬਸ
ਅੱਜ ਇੱਕ ਰਸੋਈ ਨੂੰ ਛੱਡ ਕੇ ਇਹਨੂੰ ਦੋ ਕੰਧਾਂ ਨੂੰ, ਬਾਕੀ ਸਾਰਿਆਂ 'ਚ ਹੋ ਜਾਊਗਾ।
ਦੋ ਕਮਰੇ ਹੋ ਗਏ, ਉੱਤੇ ਪੈਣੇ ਆ। ਚੱਲ ਬਾਈ, ਕਰ ਲਾ ਉੱਧਰ ਉੱਪਰ ਕਰਾ ਦੇ ਮਾਰ ਪਾਣੀ।
ਆਹ ਕਮਰੇ 'ਚ ਐਨ ਬਰਾਬਰ ਜਿਹਾ ਹੋਇਆ ਵਾ। ਐ ਚੱਲ ਖੰਡਾਰਾ ਪਏ ਨੇ ਖੁੰਝੇ 'ਚ ਤਾਂ ਇੱਕਣਾ ਐਨ ਸਫਾਈ ਹੋ ਜੂਗੀ ਅੰਦਰ। ਉਰੇ ਵੀ ਹੁਣ ਇੱਧਰ ਹੋਈ ਵੀ ਹੈ ਐਨ, ਨਾਲੇ ਪਾਣੀ ਛੱਡ ਹੋ ਜੂਗਾ, ਜਿੰਨਾ ਦੱਬ ਆਉਣਾ ਹੋਇਆ ਦੱਬ ਜੂਗਾ, ਨਾ ਦੱਬ ਹੋਣਾ ਥੱਲੇ। ਕਿਹੜਾ?
ਮੰਜੇ ਮੁੰਜੇ ਇੱਧਰ ਮੰਜਾ ਬਾਹਰ।
ਇੱਧਰ ਮੈਂ ਕਹਿੰਦਾ ਥੱਲੇ ਟੈਲਾਂ ਲਵਾ ਕੇ ਉੱਪਰ ਸੀਮਿੰਟ ਰਖਾ ਦਿੰਦਾ ਨਾ।
ਹਾਂ।
ਉਰੇ ਟੈਲਾਂ ਜਿਹੀਆਂ ਲਵਾ ਕੇ।
ਬਾਲੇ ਪਈ ਆ।
ਕਿੰਨੀ ਕੁ, ਚਾਰ ਕੁ ਟੈਲਾਂ ਲਵਾ ਕੇ ਸੀਮਿੰਟ। ਹੁਣ ਆਹ ਕਮਰੇ ਰੱਖਤਾ ਸੀ ਪਹਿਲੇ ਇੱਧਰ ਐਂਡ ਵਾਲੇ 'ਚ, ਇਹ 'ਚ ਸਹੀ ਰਹਿਣਾ, ਇੱਕ ਖੁੰਝੇ 'ਚ ਲੱਗਿਆ ਵਾ ਹੁਣ। ਐਨ ਜਗ੍ਹਾ ਖਾਲੀ ਹੋ ਗਈ ਹੁਣ ਉਰੇ। ਇਹਦਾ ਐਨ ਲੈਵਲ ਜਿਹਾ ਕਰ ਦੇਣਾ ਮਿੱਟੀ ਪਾ ਕੇ ਪੱਧਰਾ ਸਾਰੇ ਪਾਸੇ। ਲੋ ਜੀ, ਐਨ ਲੈਵਲ ਕੱਢ ਕੇ ਔਰ ਆਪਣੇ ਪੱਧਰਾ ਕਰਨ ਲੱਗ ਗਏ ਹੁਣ। ਪੱਧਰਾ ਕਰਕੇ ਮਿੱਟੀ ਹੁਣ ਉਹ ਕਮਰੇ ਜੰਮ ਗਈ, ਇੱਕਣਾ ਜਮਾ ਦੇਣੀ ਇੱਧਰ ਵੀ। ਲੈ ਜੰਮੀ ਵੀ ਪਾਣੀ ਛੱਡ ਗਿਆ ਐਨ। ਇੱਕ ਨਹੀਂ ਬਣੇ ਇੱਧਰ ਜਮਾ ਦੇਣੀ। ਤੇ ਪਿਛਲੇ ਪਾਸੇ ਵੀ ਮੈਂ ਪਾਣੀ ਛੱਡਤਾ ਤਾ, ਜਿੱਥੇ ਦਬਣੇ ਵਾਲੀ ਉੱਥੇ ਦਬ ਗਈ ਮਿੱਟੀ। ਇੱਧਰ ਵੀ ਖੜਾਤਾ ਪਾਣੀ ਇੱਕ ਵਾਰ ਫੇਰ। ਇੱਧਰ ਸਮਝ ਲਓ ਦਬੀ ਵੀ ਪਾਣੀ ਖੜਾ ਹੀ ਇੱਧਰ। ਤੇ ਉਹ ਬਾਥਰੂਮ ਤਾਂ ਨਿਬੜ ਚੱਲਿਆ, ਹੁਣ ਇਹਦੀ ਤਿਆਰੀ ਹੈ। ਪਾਣੀ ਲਾਤਾ ਮੈਂ ਇੱਧਰ ਅੰਦਰ। ਬਾਹਰ ਰਹਿ ਗਈ ਨਾ। ਹਾਂਜੀ। ਅੰਦਰ ਸੈੱਟ ਹੋ ਜਾਣੀ ਹੈ ਨਾ ਇਹ।
ਮੈਂ ਪਤਲੀ ਜਿਹੀ ਕਰਾ ਕੇ ਪਾਣੀ ਛੱਡ ਦੇ ਸਾਲੇ ਤੇ ਸ਼ਾਮ ਨੂੰ।
ਹਾਂਜੀ, ਉਹ ਆਪਣੀ ਕਹਿਣਾ ਉਹ ਕਮਰੇ ਜਮੀ ਵੀ ਆ, ਉੱਦਾਂ ਜੰਮ ਜੂਗੀ। ਹਾਂ।
ਥੋੜੀ ਜਿਹੀ।
ਤੇ ਲੋ ਬਈ, ਬ੍ਰੇਕ ਦਾ ਟਾਈਮ ਹੋ ਗਿਆ, ਰੇਤਾ ਵੀ ਆ ਗਿਆ ਆਪਣਾ। ਇਹ ਰੇਤਾ ਹੁਣ ਦੂਆ ਆਇਆ ਨਾ ਦਰਿਆ ਵਾਲਾ, ਪਤਾ ਨਹੀਂ ਕਿਹੜਾ ਕਹਿੰਦੇ ਇਹਨੂੰ। ਤਿੰਨ ਟਾਈਪ ਦਾ ਰੇਤਾ, ਥ੍ਰੈਸ਼ਰ, ਦੂਆ ਸਿੰਪਲ ਤੇ ਆਹ। ਤੇ ਅੰਦਰ ਅਸੀਂ ਕਮਰੇ 'ਚ ਐਨ ਪਾਣੀ ਲਾਤਾ, ਇੱਕ ਕਮਰਾ ਸਾਡਾ ਰੈਡੀ ਹੋ ਗਿਆ ਸਮਝ ਲਓ। ਪਾਣੀ ਓ ਪਾਣੀ ਕਰਦਾ ਕਮਰੇ 'ਚ। ਕਮਰਾ ਰੈਡੀ ਹੈ ਸਮਝ ਲਓ, 2 ਦਿਨ 'ਚ ਤਿਆਰ ਹੈ, ਜੋ ਮਰਜ਼ੀ ਕਰ ਲਓ ਇੱਥੇ। ਆਵਾਜ਼ ਵੀ ਗੂੰਜਣ ਲੱਗ ਗਈ ਹੁਣ ਐਨ। ਹੈਲੋ। ਚਲੋ ਬਈ, ਅੱਧੀ ਛੁੱਟੀ ਦੇ ਬਾਅਦ ਆ ਗਏ ਸਾਰੇ ਜਾਣੇ। ਰੇਤਾ ਚੜ੍ਹਾਤਾ ਉੱਪਰ। ਰਲ ਗਿਆ? ਠੀਕ ਹੈ ਰੇਤਾ ਹੁਣ?
हाँ, ठीक है रेता।
ਓਕੇ ਹੈ ਨਾ?
यार, मिस्त्री लगेगा तभी तो पता चलेगा ठीक है क्या है, मिस्त्री
ਅੱਛਾ, ਹਲੇ ਪਹਿਲਾਂ ਜਾਣਾ ਅੰਦਰ।
हैं?
ਜਾਣਾ ਅੰਦਰ ਹਲੇ। ਲਪਾਈ ਸ਼ੁਰੂ ਕਰਨੀ ਹਲੇ ਪਹਿਲੀ ਇਹਦੀ।
हाँ, हाँ।
ਕਰੀ ਤਾਂ ਨਹੀਂ ਇਹਦੀ ਲਪਾਈ ਸ਼ੁਰੂ?
ਨਾ।
ਹੁਣ ਆਹ ਰੇਤੇ ਦੀ ਲਪਾਈ ਹੋਊਗੀ। ਅੰਦਰ ਖਾਨਾ ਬਦਲਦਾ ਹੁਣ। ਕਿੰਨਾ ਕੁ ਰਹਿ ਗਿਆ?
ਆ ਉਹ ਕੰਧ ਰਹਿ ਗਈ ਪਿਛਲੀ ਇੱਕ।
ਤੇ ਬਾਕੀ ਨਿਬੜ ਗਿਆ?
ਬਾਕੀ ਨਿਬੇੜਤਾ ਯਾਰ, ਥੋੜਾ ਜ਼ੋਰ ਮਾਰਿਆ।
ਹਾਂ।
ਲੈ, ਧੱਕ ਪਾਤੀ, ਦੋ ਮਿਸਤਰੀ ਆ।
ਜੇ ਤਿੰਨ ਹੁੰਦੇ?
ਤਿੰਨ ਹੁੰਦੇ ਤਾਂ ਵੀ ਕੋਈ ਚੱਕਰ ਨਹੀਂ ਤਾ।
ਹਾਂ।
ਮਹੀਨੇ ਬਾਅਦ।
ਉਹ ਸੱਸ ਦੇ ਕੰਢੇ ਕੋਠੀ ਪਾ ਕੇ ਆਇਆ ਰਿਸ਼ਤੇਦਾਰਾਂ ਦੀ ਮਹੀਨੇ ਬਾਅਦ।
ਉਹ ਵੀ ਪੈਸੇ ਨਹੀਂ ਦਿੱਤੇ ਉਹਨਾਂ ਨੇ।
ਚੱਲ ਪੈਸੇ ਤਾਂ ਮਿਲ ਜੂਗੇ। ਪਤਾ ਨਹੀਂ ਮੈਂ ਕੁਝ ਖੋਹ ਲਿਆਉਂਗੇ।
ਆਹ ਹੋ ਗਈ।
ਹਾਂ, ਹਾਂ, ਇੱਥੇ ਰਹਿ ਗਈ ਬਾਬਾ ਲਾਸਟ ਤੱਕ।
ਨਿਬੜ ਜੂ ਅੱਜ ਬਾਥਰੂਮ ਆ।
ਆ ਤੂੰ ਭਈਆਂ ਨੂੰ ਕਹਿੰਦੇ ਰੱਖ, ਆਈ ਆ ਕੇ ਮਸਾਲੇ ਨੂੰ ਲੈ ਕੇ।
ਲੈ ਤਿਆਰ ਆ ਮਸਾਲਾ ਅਗਲਾ। ਇੱਕ ਹੋਰ ਬੋਰੀ ਦਾ ਲਾਉਣਾ ਨਾ, ਉਹ ਦੱਸੋ।
ਹਾਂ?
ਲੜਨਾ ਇੱਕ ਹੋਰ ਬੋਰੀ ਦਾ?
ਦੇਖ ਕੇ, ਦੇਖ ਕੇ।
ਦੇਖ ਕੇ।
ਥੱਲੇ ਮਸਾਲਾ ਵੀ ਖਾਸਾ ਪਿਆ ਬਾਈ।
ਹੈਂ?
ਚਾਰੇ ਸਾਈਡਾਂ ਮਸਾਲਾ ਪਿਆ ਥੱਲੇ।
ਬਸ ਲੱਗ ਜਾਣਾ ਫਿਰ।
ਹੁਣ ਦਾ ਕੋਈ ਚੱਕਰ ਹੀ ਨਹੀਂ ਮੈਨੂੰ।
ਹਾਂ। ਹਾਂ, ਜੋੜਾ ਹੈਗਾ। ਮੈਂ 12 ਵਜੇ ਤੱਕ ਕੰਮ ਚੱਲੀ ਜਾਵੇਗਾ।
ਹੁਣ ਨਹੀਂ ਮੈਨੂੰ ਪਰਵਾਹ ਹੈਗੀ।
ਕਹਿੰਦਾ 12 ਵਜੇ ਤੱਕ ਚੱਲੀਏ, ਇਕੱਲਾ ਹੀ ਹੈ ਇਹ।
ਹੁਣ ਕੋਈ ਚੱਕਰ ਨਹੀਂ।
ਆਪਣੇ ਘਰ 'ਚ ਕੰਮ ਹੈਗਾ ਹੁਣ।
ਹਾਂ ਹਾਂ ਹਾਂ, ਹੁਣ ਅਸੀਂ ਬਾਹਰ ਕੰਧ ਵੀ ਜ਼ੋਰ ਨਹੀਂ ਲੱਗਾ।
ਲਾਈਟ ਬੰਦ ਹੋ ਗਈ। ਪਲੱਗ ਹਿੱਲ ਗਿਆ ਉਹ, ਤਾਰੇ ਖੁੱਲ ਗਈ। ਤੇ ਲੋ ਬਾਈ, ਹੁਣ ਕਰਦੇ ਆਪਾਂ ਵੀਡੀਓ ਬੰਦ, ਕੱਲ੍ਹ ਨੂੰ ਦਿਖਾਉਂਗੇ। ਹੁਣ ਅੱਜ ਇੱਕ ਬਾਥਰੂਮ ਦਾ ਨਿਬੜ ਜਾਣਾ, ਤਿੰਨ ਬਾਥਰੂਮ ਹੀ ਰਹਿੰਦੇ ਸੀਗੇ ਸਾਡੇ, ਉਹ ਨਿਬੜ ਚੱਲੇ ਬਸ। ਬਾਕੀ ਉਹ ਉੱਪਰ ਤਾਂ ਤੁਹਾਨੂੰ ਦੱਸਿਆ ਹੀ ਹੈ, ਆਪਾਂ ਨੇ ਆਹ ਪਲਾਸਟਰ ਕਰਨਾ, ਜੀਰਾ ਪਲਾਸਟਰ ਗਿਆ, ਜੀਰਾ ਨਹੀਂ ਬਜਰੀ ਵਾਲਾ। ਹਲੇ ਬਾਹਰ ਦਾ ਲੁੱਕ ਇਦਾਂ ਹੀ ਆ, ਬਾਹਰ ਲੁੱਕ ਲੇਟ ਚੇਂਜ ਹੋਊਗੀ, ਅੰਦਰਲੀ ਕਮਰੇ ਲੁੱਕ ਚੇਂਜ ਹੋਈ ਜਾਂਦੀ ਹੈ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਹੁਣ ਅਗਲੀ ਵੀਡੀਓ 'ਚ, ਕੱਲ੍ਹ ਵਾਲੀ 'ਚ। ਕੱਲ੍ਹ ਨੂੰ ਦੇਖਦੇ ਕੰਮ ਕਿੰਨਾ ਕੁ ਹੁੰਦਾ। Okay, bye bye.